ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਬੀਤੇ 2 ਦਿਨਾਂ ਤੋਂ ਇੱਕ BBMB ਦੇ ਵੱਲੋਂ ਜਾਰੀ ਕੀਤੀ ਗਈ ਚਿੱਠੀ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਸਰਕੂਲੇਟ ਹੋ ਰਹੀ ਹੈ, ਜਿਸ ਚਿੱਠੀ ਦੇ ਵਿੱਚ ਇਹਤਿਆਤਨ ਤੌਰ ਦੇ ਉੱਤੇ ਬਿਆਸ ਦਰਿਆ ਦੇ ਵਿੱਚ ਪਾਣੀ ਵਧਣ ਦਾ ਖਤਰਾ ਜਤਾਇਆ ਗਿਆ ਹੈ। ਤਾਂ ਮੌਕੇ ਦੇ ਤਾਜ਼ਾ ਹਾਲਾਤ ਤੁਹਾਨੂੰ ਅਸੀਂ ਬਿਆਸ ਦਰਿਆ ਦੇ ਦਿਖਾ ਰਹੇ ਹਾਂ। ਅਸੀਂ ਇਸ ਟਾਈਮ ਗੁਰਦਾਸਪੁਰ ਤੇ ਮੁਕੇਰੀਆਂ ਨੂੰ ਜੋੜਨ ਵਾਲੇ ਪੁਲ ਦੇ ਉੱਤੇ ਮੌਜੂਦ ਹਾਂ, ਬਿਆਸ ਦਰਿਆ ਦੇ ਉੱਤੇ ਮੌਜੂਦ ਹਾਂ ਔਰ ਆਮ ਦਿਨਾਂ ਦੇ ਨਾਲੋਂ ਇੱਥੇ ਪਾਣੀ ਜਿਹੜਾ ਹੈ ਉਹਦੀ ਮਾਤਰਾ ਦੇ ਵਿੱਚ ਵਾਧਾ ਜ਼ਰੂਰ ਹੋਇਆ ਹੈ। ਹਾਲਾਂਕਿ ਜਦੋਂ ਅਸੀਂ ਪਿਛਲੀ ਵਾਰ ਪਿਛਲੇ ਸਾਲ ਦੇ ਹੜ੍ਹਾਂ ਦੇ ਦਰਮਿਆਨ ਦੇਖਿਆ ਸੀ ਤਾਂ ਜਿਹੜੇ ਇੱਧਰ ਆ ਖੇਤ ਸੀਗੇ, ਇਹ ਵੀ ਪਾਣੀ ਦੇ ਵਿੱਚ ਡੁੱਬੇ ਹੋਏ ਨਜ਼ਰ ਆ ਰਹੇ ਸੀਗੇ। ਔਰ ਜਦੋਂ ਰੂਟੀਨ ਦੀ ਗੱਲ ਕਰਦੇ ਹਾਂ ਤਾਂ ਰੂਟੀਨ ਦੇ ਵਿੱਚ ਲਗਭਗ ਇੱਕ ਬਹੁਤ ਛੋਟੇ ਪੱਧਰ ਦੇ ਉੱਤੇ ਪਾਣੀ ਇਸ ਦਰਿਆ ਦੇ ਵਿੱਚੋਂ ਲੰਘਦਾ, ਪਰ ਇਸ ਸਮੇਂ ਪਾਣੀ ਜਿਹੜਾ ਦਰਿਆ ਦੇ ਵਿੱਚ ਉਫਾਨ ਦੇ ਉੱਤੇ ਹੈ। ਔਰ ਜਿਹੜੇ ਸਾਡੇ ਸੂਤਰਾਂ ਦੇ ਹਵਾਲੇ ਤੋਂ ਇੱਕ ਖਬਰ ਆ ਰਹੀ ਹੈ ਕਿ ਆਉਣ ਵਾਲੇ ਕੱਲ ਜਾਂ ਪਰਸੋਂ, ਖਾਸ ਤੌਰ ਦੇ ਉੱਤੇ ਕੱਲ ਦਾ ਜ਼ਿਕਰ ਸੂਤਰਾਂ ਦੇ ਵੱਲੋਂ ਕੀਤਾ ਜਾ ਰਿਹਾ ਕਿ ਕੱਲ BBMB ਦੇ ਵੱਲੋਂ ਜਿਹੜੇ pongdam ਦੇ ਸਪਿਲਵੇ ਨੇ ਉਹਨਾਂ ਤੋਂ ਪਾਣੀ ਛੱਡਿਆ ਜਾ ਸਕਦਾ ਹੈ। ਤਾਂ ਲਗਭਗ 4000 ਕਿਊਸਿਕ ਪਾਣੀ ਸਪਿਲਵੇ ਤੋਂ ਛੱਡਣ ਦੀ ਜਿਹੜੀ ਹੈ ਉਮੀਦ ਜਤਾਈ ਜਾ ਰਹੀ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਹੈ ਔਰ ਜਿਸ ਤੋਂ ਬਾਅਦ ਉਹ ਪਾਣੀ ਸਾਰਾ ਬਿਆਸ ਦਰਿਆ ਦੇ ਵਿੱਚ ਛੱਡਿਆ ਜਾਵੇਗਾ। ਹੁਣ ਜੇਕਰ ਇਸ ਪਾਣੀ ਦੀ ਟੈਕਨੀਕੈਲਿਟੀ ਨੂੰ, ਟੈਕਨੀਕਲੀ ਇਹਨੂੰ ਸਮਝਣਾ ਚਾਹੀਏ ਕਿ ਹਰ ਰੋਜ਼ ਕਿੰਨਾ ਪਾਣੀ ਬਿਆਸ ਦਰਿਆ ਦੇ ਵਿੱਚ ਆ ਰਿਹਾ ਹੈ, ਕਿੰਨਾ ਡੈਮ ਤੋਂ ਪਾਣੀ ਜਿਹੜਾ ਉਹ ਵਰਤਿਆ ਜਾ ਰਿਹਾ ਬਿਜਲੀ ਬਣਾਉਣ ਦੇ ਲਈ, ਤਾਂ ਬਿਆਸ ਦਰਿਆ ਦੀਆਂ ਤਸਵੀਰਾਂ ਵੀ ਤੁਸੀਂ ਨਾਲ ਦੀ ਨਾਲ ਦੇਖੋ। ਤਾਂ ਲਗਭਗ ਜਿਹੜੀ pongdam ਦੀ ਆਪਾਂ ਗੱਲ ਕੀਤੀ ਜਾਵੇ ਤਾਂ pongdam ਤੋਂ ਲਗਭਗ 18,995 ਕਿਊਸਿਕ ਪਾਣੀ ਹੈ ਉਹ ਰੂਟੀਨ ਦੇ ਵਿੱਚ ਉਹ ਟਰਬਾਈਨਸ ਦੇ ਥਰੂ ਛੱਡਿਆ ਜਾ ਰਿਹਾ। ਭਾਵ ਕਿ ਉਹ ਪਾਣੀ ਰੈਗੂਲਰ ਦਿਨਾਂ ਦੇ ਵਿੱਚ ਛੱਡਿਆ ਜਾਂਦਾ ਹੈ, ਜਿਹੜਾ ਟਰਬਾਈਨਸ ਦੇ ਵਿੱਚੋਂ ਹੋ ਕੇ ਲੰਘਦਾ ਹੈ ਔਰ ਉਹਨਾਂ ਟਰਬਾਈਨਸ ਦੇ ਨਾਲ ਬਿਜਲੀ ਬਣਾਈ ਜਾਂਦੀ ਹੈ। ਪਰ ਜਿਸ ਤਰੀਕੇ ਦੇ ਨਾਲ ਹੁਣ ਹਿਮਾਚਲ ਦੇ ਵਿੱਚ ਬੱਦਲ ਫਟ ਰਹੇ ਨੇ ਜਾਂ ਮੌਸਮ ਵਿਭਾਗ ਦੇ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਜਿਹੜੀ ਹੈ ਉਹ ਭਵਿੱਖਬਾਣੀ ਕੀਤੀ ਗਈ ਹੈ ਕਿ ਹਿਮਾਚਲ ਦੇ ਵਿੱਚ ਹੋਰ ਬਰਸਾਤ ਹੋ ਸਕਦੀ ਹੈ, ਉਸ ਦੇ ਨਾਲ ਬੱਦਲ ਫਟਣ ਦੀ ਜਿਹੜੀ ਹੈ ਸ਼ੰਕਾ ਵੀ ਮੌਸਮ ਵਿਭਾਗ ਦੇ ਵੱਲੋਂ ਜਤਾਈ ਜਾ ਰਹੀ ਹੈ। ਇਸ ਤਰੀਕੇ ਦੀਆਂ ਖਬਰਾਂ ਆ ਰਹੀਆਂ ਨੇ। ਤਾਂ ਇਹਤਿਆਤਨ ਤੌਰ ਦੇ ਉੱਤੇ ਕੱਲ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਹੈ ਕਿ ਕੱਲ BBMB ਦੇ ਜਿਹੜੇ ਸਪਿਲਵੇਜ਼ ਨੇ ਉਹ ਚੱਕੇ ਜਾਣਗੇ, ਜਿੱਥੋਂ ਜਿਹੜਾ ਪਾਣੀ ਦਾ ਲੈਵਲ ਇਸ ਸਮੇਂ ਪੂਰਾ ਹੋ ਚੁੱਕਿਆ ਔਰ ਉੱਥੋਂ ਹੁਣ 4000 ਕਿਊਸਿਕ ਪਾਣੀ ਛੱਡੇ ਜਾਣ ਦੀ ਉਮੀਦ ਜਤਾਈ ਜਾ ਰਹੀ ਹੈ, ਜਿਹੜਾ ਬਿਆਸ ਦਰਿਆ ਦੇ ਵਿੱਚ ਛੱਡਿਆ ਜਾਵੇਗਾ। ਹਾਲਾਂਕਿ ਜਿਹੜਾ 18,995 ਕਿਊਸਿਕ ਪਾਣੀ ਜਿਹੜਾ ਉਹ ਬਿਆਸ, ਮਾਫ ਕਰਨਾ, ਜਿਹੜਾ pongdam ਤੋਂ ਛੱਡਿਆ ਜਾ ਰਿਹਾ, ਉਹ ਟਰਬਾਈਨਸ ਦੇ ਥਰੂ ਆ ਰਿਹਾ। ਉਹਦੇ ਵਿੱਚੋਂ ਜਿਹੜੀ ਬਰਾਜ ਨਹਿਰ ਹੈ, ਜਿਹੜੀ ਇੱਕ ਨਹਿਰ ਲੰਘਦੀ ਹੈ, ਲਗਭਗ ਉਹ pongdam ਤੋਂ ਸ਼ੁਰੂ ਹੁੰਦੀ ਹੈ, 52 ਗੇਟਾਂ ਤੋਂ ਉਹ ਨਹਿਰ ਜਿਹੜੀ ਆ ਉਹਦੇ ਬਿਲਕੁਲ ਨਾਲੋਂ ਸ਼ੁਰੂ ਹੁੰਦੀ ਹੈ। pongdam ਦੇ ਸਪਿਲਵੇਜ਼ ਦੇ ਜਿੱਥੋਂ ਹੁਣ ਜਿਹੜੇ 52 ਗੇਟਾਂ ਦੇ ਨਾਲ ਹੀ ਉਹ ਨਹਿਰ ਸ਼ੁਰੂ ਹੁੰਦੀ ਹੈ, ਉਹ ਉੱਚੀ ਵਸੀ ਤੋਂ ਲੰਘਦੀ ਹੋਈ ਸਿੱਧੀ ਜਾ ਕੇ ਅੱਗੇ ਬਿਆਸ ਦਰਿਆ ਨੂੰ ਮਿਲਦੀ ਹੈ। ਤਾਂ ਉਹਦੇ ਵਿੱਚ ਲਗਭਗ ਉਹਦੀ ਕਪੈਸਿਟੀ ਜਿਹੜੀ ਹੈ ਉਹ 11,000 ਕਿਊਸਿਕ ਪਾਣੀ ਦੀ ਹੈ। ਤਾਂ ਹਾਲ ਦੀ ਘੜੀ ਉਹਦੇ ਵਿੱਚ ਲਗਭਗ 10,000 ਕਿਊਸਿਕ ਪਾਣੀ ਰੂਟੀਨ ਦੇ ਵਿੱਚ ਆ ਰਿਹਾ, 11,500 ਕਿਊਸਿਕ ਉਹਦੀ ਕਪੈਸਿਟੀ ਹੈ, 10,000 ਕਿਊਸਿਕ ਪਾਣੀ ਉਹਦੇ ਵਿੱਚ ਛੱਡਿਆ ਜਾ ਰਿਹਾ ਹੈ। ਔਰ ਜੇਕਰ ਨਹਿਰ ਦੀ ਹਾਲਤ ਦੀ ਗੱਲ ਕੀਤੀ ਜਾਵੇ ਤਾਂ ਨਹਿਰ ਦੀ ਹਾਲਤ ਉਹ ਬੇਹੱਦ ਖਸਤਾ ਹੈ, ਉਹ ਬੇਹੱਦ ਜਿਹੜੀ ਹੈ ਜਗ੍ਹਾ ਜਗ੍ਹਾ ਤੋਂ ਨਹਿਰ ਟੁੱਟੀ ਹੋਈ ਹੈ। ਹਾਲਾਂਕਿ ਵਿਭਾਗ ਲਗਾਤਾਰ ਇਸ ਗੱਲ ਦਾ ਦਾਅਵਾ ਕਰਦਾ ਕਿ ਅਸੀਂ ਪਾਣੀ ਨੂੰ ਜਿਹੜਾ ਕਾਬੂ ਕਰਨ ਦੇ ਲਈ ਨਹਿਰ ਦੇ ਚਾਰੇ ਪਾਸੇ ਚੰਗੀ, ਦੋਨੇ ਪਾਸੇ ਚੰਗੀ ਤਰ੍ਹਾਂ ਬੰਨੇ ਨੇ, ਪਰ ਬਹੁਤ ਜਗ੍ਹਾ ਦੇ ਉੱਤੇ ਖਸਤਾ ਹਾਲਤ ਹੈ। ਤਾਂ 10,000 ਕਿਊਸਿਕ ਪਾਣੀ 18,995 ਦੇ ਵਿੱਚੋਂ ਉਹਦੇ ਵਿੱਚ ਪਾਇਆ ਜਾ ਰਿਹਾ, ਜਿਹੜੇ ਟਰਬਾਈਨਸ ਦੇ ਥਰੂ ਆ ਰਿਹਾ, ਔਰ ਬਾਕੀ ਪਾਣੀ ਜਿਹੜਾ ਉਹ ਬਿਆਸ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ। ਪਰ ਹੁਣ ਜਿਹੜਾ ਵਾਧੂ 4000 ਕਿਊਸਿਕ ਪਾਣੀ ਛੱਡਣ ਦੀ ਜਿਹੜੀ ਇੱਕ ਗੱਲ ਕੀਤੀ ਜਾ ਰਹੀ ਹੈ, ਉਹ ਪਾਣੀ ਬਿਆਸ ਦਰਿਆ ਦੇ ਵਿੱਚ ਛੱਡਿਆ ਜਾਵੇਗਾ। ਤਾਂ ਇਹ ਬਿਆਸ ਦਰਿਆ ਦੀ ਤਸਵੀਰ ਹੈ। ਬਿਆਸ ਦਰਿਆ ਦੀ ਤਸਵੀਰ ਤੁਸੀਂ ਅੱਜ ਦੇਖ ਰਹੇ ਹੋ, ਜਿਹੜਾ 18,995 ਕਿਊਸਿਕ ਪਾਣੀ ਦੇ ਵਿੱਚੋਂ ਜਿਹੜਾ ਹਿੱਸਾ ਲਗਭਗ 7, 7,500 ਜਿਹੜਾ ਕਿਊਸਿਕ ਪਾਣੀ ਆ, ਉਹ ਇਹਦੇ ਵਿੱਚ ਆ ਰਿਹਾ ਔਰ ਇਹਦੇ ਵਿੱਚ 4000 ਕਿਊਸਿਕ ਪਾਣੀ ਕੱਲ ਛੱਡੇ ਜਾਣ ਦੀ ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਆ ਰਹੀ ਹੈ। ਔਰ BBMB ਦੇ ਕੁਝ ਅਧਿਕਾਰੀਆਂ ਦੇ ਨਾਲ ਵੀ ਸਾਡੀ ਗੱਲਬਾਤ ਹੋਈ ਹੈ, ਜਿਨ੍ਹਾਂ ਦਾ ਅਸੀਂ ਨਾਂ ਜਾਂ ਪਛਾਣ ਜਨਤਕ ਨਹੀਂ ਕਰ ਸਕਦੇ, ਤਾਂ ਉਹ ਸਾਡੇ ਸੂਤਰ ਨੇ, ਤਾਂ ਉਹਨਾਂ ਦੇ ਹਵਾਲੇ ਤੋਂ ਵੀ ਇਹੀ ਖਬਰ ਹੈ ਕਿ ਇਹਤਿਆਤਨ ਤੌਰ ਦੇ ਉੱਤੇ ਇਹ ਜਿਹੜੀ ਚਿੱਠੀ ਹੈ ਰੈਗੂਲਰ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਰੈਗੂਲੇਟ ਹੋ ਰਹੀ ਹੈ, ਘੁੰਮ ਰਹੀ ਹੈ। ਤਾਂ ਹਾਂ, ਪਾਣੀ ਜਿਹੜਾ ਉਹ 4000 ਕਿਊਸਿਕ ਛੱਡੇ ਜਾਣ ਦੀ ਸੂਤਰਾਂ ਦੇ ਹਵਾਲੇ ਤੋਂ ਜ਼ਰੂਰ ਖਬਰ ਹੈ। ਬਿਆਸ ਦਰਿਆ ਦੇ ਵਿੱਚੋਂ ਪਾਣੀ ਛੱਡਿਆ ਜਾਣਾ ਹੈ। ਤਾਂ ਬਿਆਸ ਦਰਿਆ ਦੀਆਂ ਤਸਵੀਰਾਂ ਤੁਸੀਂ ਅੱਜ ਦੇਖ ਲਓ। ਅੱਜ ਹੀ ਬਿਆਸ ਦਰਿਆ ਜਿਹੜਾ ਹੈ ਉਹ ਉਫਾਨ ਦੇ ਉੱਤੇ ਹੈ। ਇੱਥੋਂ ਲੈ ਕੇ ਜਦੋਂ ਇਹ ਕਪੂਰਥਲੇ ਦੇ ਵਿੱਚੋਂ ਲੰਘਦਾ ਜਾਂਦਾ ਹੈ, ਤਾਂ ਪਿਛਲੇ ਦਿਨੀ ਅਸੀਂ ਕਪੂਰਥਲੇ ਜ਼ਿਲ੍ਹੇ ਦੇ ਕੁਝ ਪਿੰਡਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ, ਜਿੱਥੇ ਇੱਕ ਬੰਨ੍ਹ ਟੁੱਟਣ ਦੇ ਨਾਲ ਕਈ ਪਿੰਡ ਜਿਹੜੇ ਨੇ, ਪਿੰਡਾਂ ਦੀ ਜ਼ਮੀਨ ਹੈ ਜਿਹੜੀ ਉਹ ਹਜ਼ਾਰਾਂ ਏਕੜ ਉਹ ਬਿਆਸ ਦਰਿਆ ਦੇ ਪਾਣੀ ਦੀ ਮਾਰ ਹੇਠ ਪਹਿਲਾਂ ਹੀ ਆ ਚੁੱਕੀ ਹੈ। ਤੇ ਹੁਣ ਜੇਕਰ ਕੱਲ ਨੂੰ 4000 ਕਿਊਸਿਕ ਪਾਣੀ ਹੋਰ ਇਹਦੇ ਵਿੱਚ ਛੱਡਿਆ ਜਾਵੇਗਾ ਤਾਂ ਸਥਿਤੀ ਜਿਹੜੀ ਹੈ ਉਹ ਵਿਗੜ ਸਕਦੀ ਹੈ। ਹਾਲਾਂਕਿ ਦਰਿਆਵਾਂ ਦੇ ਬਿਲਕੁਲ ਕੰਢੇ ਦੇ ਉੱਤੇ ਰਹਿੰਦੇ ਲੋਕਾਂ ਨੂੰ ਇਹਤਿਆਤਨ ਤੌਰ ਦੇ ਉੱਤੇ ਦਰਿਆ ਤੋਂ ਦੂਰ ਜਾਣ ਦੀ ਪਹਿਲਾਂ ਹੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਹਾਲਾਂਕਿ ਇਦਾਂ ਦੀਆਂ ਖਬਰਾਂ ਆ ਰਹੀਆਂ ਨੇ ਕਿ ਉਹ ਲੋਕ ਦਰਿਆਵਾਂ ਦੇ ਕੰਢੇ ਛੱਡ ਜਾਣ, ਥੋੜੇ ਪਾਸੇ ਹੋ ਜਾਣ, ਕਿਉਂਕਿ ਪਿਛਲੀ ਵਾਰੀ ਬਹੁਤ ਸਾਰੇ ਪਿੰਡਾਂ ਦੇ ਅਜਿਹੇ ਘਰਾਂ ਦਾ ਨੁਕਸਾਨ ਹੋਇਆ ਸੀਗਾ ਜਿਹੜੇ ਦਰਿਆ ਦੇ ਬਿਲਕੁਲ ਕੰਢੇ ਦੇ ਉੱਤੇ ਵਸੇ ਹੋਏ ਸੀਗੇ। ਤਾਂ ਇਹਤਿਆਤਨ ਤੌਰ ਦੇ ਉੱਤੇ ਚਿੱਠੀ ਰੈਗੂਲੇਟ ਕੀਤੀ ਗਈ ਹੈ। ਉਹ ਅਧਿਕਾਰੀ ਇਹ ਵੀ ਦੱਸਦੇ ਨੇ ਕਿ ਇਹ ਰੈਗੂਲਰ ਅਜਿਹੀਆਂ ਚਿੱਠੀਆਂ ਜਾਰੀ ਕੀਤੀ ਜਾਂਦੀਆਂ ਨੇ। ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਜਦੋਂ ਇਹ ਪਾਣੀ ਛੱਡਿਆ ਜਾਣਾ ਹੈ ਤਾਂ ਉਸ ਤੋਂ ਪਹਿਲਾਂ ਵੀ ਜਿਹੜਾ ਹੈ ਉਹ ਵਿਭਾਗ ਨੂੰ ਸੂਚਿਤ ਕੀਤਾ ਜਾਵੇਗਾ, ਪੂਰੇ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਜਾਵੇ, ਉਸ ਤੋਂ ਬਾਅਦ ਹੀ ਪਾਣੀ ਛੱਡਿਆ ਜਾਵੇਗਾ। ਪਰ ਬਿਆਸ ਦਰਿਆ ਦੀਆਂ ਇਹ ਤਸਵੀਰਾਂ, ਬਿਆਸ ਦਰਿਆ ਇਸ ਸਮੇਂ ਉਫਾਨ ਦੇ ਉੱਤੇ ਹੈ। ਤਾਂ ਕੱਲ ਦੇਖਣਾ ਹੋਵੇਗਾ ਕਿ ਜੇਕਰ ਪਾਣੀ ਛੱਡਿਆ ਜਾਂਦਾ ਹੈ ਤਾਂ ਫਿਰ ਸਥਿਤੀ ਕੀ ਹੁੰਦੀ ਹੈ। ਫਿਲਹਾਲ ਅਜੇ ਤੱਕ ਘਬਰਾਓ ਨਾ, ਕੋਈ ਘਬਰਾਉਣ ਦੀ ਲੋੜ ਨਹੀਂ ਹੈ, ਉਹ ਚਿੱਠੀ ਨੂੰ ਦੇਖ ਕੇ ਡਰਨ ਦੀ ਲੋੜ ਨਹੀਂ ਹੈ। ਹਾਂ, ਇਹਤਿਆਤਨ ਤੌਰ ਦੇ ਉੱਤੇ ਸੁਰੱਖਿਅਤ ਥਾਵਾਂ ਵੱਲ ਕੂਚ ਕਰਨਾ ਤੁਹਾਡਾ ਆਪਣਾ ਵੀ ਫਰਜ਼ ਹੈ। ਫਿਲਹਾਲ ਬਣੇ ਰਹੋ Punjabi tv ਦੇ ਨਾਲ।